ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਿਸੇ ਦੇ ਖਿਲਾਫ ਸ਼ੜਯੰਤਰ ਕਰਨ ਵਾਲਾ ਹਮੇਸ਼ਾ ਘਾਟੇ ਵਿੱਚ ਹੀ ਰਹਿੰਦਾ ਹੈ ਤੇ ਉਹ ਅਪਮਾਨਿਤ ਵੀ ਹੁੰਦਾ ਹੈ ਤੇ ਲੋਕ ਉਸ ਦੀ ਹਮੇਸ਼ਾ ਬੇਇੱਜ਼ਤੀ ਹੀ ਕਰਦੇ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਪ੍ਰਿਥਵੀ ਚੰਦ ਜੀ ਨੂੰ ਜਦੋਂ ਇਹ ਸਮਾਚਾਰ ਮਿਲਿਆ ਕਿ ਗੁਰੂ ਜੀ ਦੇ ਘਰ ਇੱਕ ਸੁੰਦਰ ਤੰਦਰੁਸਤ ਬਾਲਕ ਨੇ ਜਨਮ ਲਿਆ ਹੈ, ਤਾਂ ਉਸ ਨੂੰ ਆਪਣੇ ਸੁਪਨਿਆਂ ਦਾ ਮਹਿਲ ਡਿੱਗਦਾ ਹੋਇਆ ਵਿਖਾਈ ਦਿੱਤਾ। ਬਾਲਕ ਹਰਗੋਬਿੰਦ ਜੀ ਦੀ ਜੀਵਨ ਲੀਲਾ ਖਤਮ ਕਰਨ ਦੀ ਯੋਜਨਾ ਬਣਾਈ। ਕਪਟੀ ਤਾਂ ਉਹ ਹੈ ਹੀ ਸੀ। ਉਸਨੇ ਦਾਈ ਫੱਤੋ ਨੂੰ 200 ਰੁਪਏ, ਚਾਂਦੀ ਦੇ ਕੁਝ ਸਿੱਕੇ ਦਿੱਤੇ ਤੇ ਉਸ ਦੇ ਨਾਲ ਸਾਂਝ ਕਰ ਲਈ ਕਿ ਉਹ ਬਾਲਕ ਨੂੰ ਜ਼ਹਿਰ ਦੇ ਕੇ ਮਾਰ ਦਵੇ। ਉਸਨੇ ਅਜਿਹਾ ਹੀ ਕੀਤਾ। ਉਸ ਦਾਈ ਨੇ ਆਪਣੇ ਹੀ ਸਤਨਾਂ ਉੱਤੇ ਜ਼ਹਿਰ ਲਗਾ ਲਿਆ ਤੇ ਬਾਲਕ ਨੂੰ ਦੁੱਧ ਪਿਲਾਉਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਕੁਦਰਤ ਦੀ ਲੀਲਾ ਕੁਝ ਹੋਰ ਹੀ ਸੀ। ਬਾਲਕ ਨੇ ਕੜਵੇਪਨ ਦੇ ਕਾਰਨ ਸਤਨਾਂ ਨੂੰ ਛੂਹ ਕੇ ਮੂੰਹ ਪਰੇ ਫੇਰ ਲਿਆ, ਦੁੱਧ ਨਹੀਂ ਪੀਤਾ। ਪਰ ਵੇਖਦੇ ਹੀ ਵੇਖਦੇ ਜ਼ਹਿਰ ਦਾ ਪ੍ਰਭਾਵ ਉਲਟ ਦਾਈ ਨੂੰ ਹੀ ਹੋ ਗਿਆ। ਉਹ ਛਟਪਟਾਣ ਲੱਗੀ। ਮਰਦੇ ਮਰਦੇ ਉਸਨੇ ਸੱਚ ਉਗਲ ਹੀ ਦਿੱਤਾ, ਕਿਹਾ ਕਿ ਮੈਨੂੰ ਪ੍ਰਿਥਵੀ ਚੰਦ ਨੇ ਰਿਸ਼ਵਤ ਦੇ ਕੇ ਬਾਲਕ ਦੀ ਹੱਤਿਆ ਕਰਨ ਲਈ ਪ੍ਰੇਰਿਤ ਕੀਤਾ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜਦੋਂ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਕਿਹਾ, ਪ੍ਰਭੂ ਆਪ ਬਾਲਕ ਦਾ ਰੱਖਿਅਕ ਹੈ। ਜਿਸ ਉੱਪਰ ਉਸ ਪ੍ਰਭੂ ਦਾ ਹੱਥ ਹੋਵੇ, ਕੋਈ ਵੀ ਵੈਰੀ ਉਸ ਨੂੰ ਮਾਰ ਨਹੀਂ ਸਕਦਾ। ਚਿੰਤਾ ਕਰਨ ਦੀ ਕੋਈ ਗੱਲ ਨਹੀਂ। ਉਹਨਾਂ ਨੇ ਪ੍ਰਭੂ ਦਾ ਧੰਨਵਾਦ ਕੀਤਾ। ਤੁਹਾਡੀ ਨਜ਼ਰ ਨਾਲ ਬਾਲਕ ਤਾਕਤਵਰ ਤੋਂ ਪੂਰਨ ਸੁਰੱਖਿਅਤ ਬਚ ਗਿਆ ਹੈ। ਦਾਈ ਫੱਤੋ ਦੇ ਦੁਆਰਾ ਅਪਰਾਧ ਸਵੀਕਾਰ ਕਰਨ ਤੇ ਉਸ ਦੇ ਬਿਆਨਾਂ ਨਾਲ ਵਿਅਕਤੀ ਸਧਾਰਨ ਵਿੱਚ ਪ੍ਰਿਥਵੀ ਚੰਦ ਦੀ ਨਿੰਦਿਆ ਸ਼ੁਰੂ ਹੋ ਗਈ। ਸਾਰੇ ਨਗਰ ਵਿੱਚ ਉਹ ਜਿੱਥੇ ਵੀ ਜਾਂਦਾ, ਲੋਕ ਉਸ ਨੂੰ ਨਫ਼ਰਤ ਦੀ ਨਜ਼ਰ ਨਾਲ ਦੇਖਣ ਲੱਗਦੇ। ਇਸ ਕਰੂਰ ਨਜ਼ਰ ਨਾਲ ਉਹ ਤੰਗ ਆ ਕੇ ਉਸਨੇ ਸ੍ਰੀ ਹਰਿਮੰਦਰ ਸਾਹਿਬ ਰਹਿਣਾ ਤਿਆਗ ਦਿੱਤਾ ਤੇ ਆਪਣੇ ਸਹੁਰੇ ਘਰ ਵਾਲੇ ਪਿੰਡ ਹੇਹਰਾਂ ਵਿੱਚ ਆਪਣਾ ਸਥਾਈ ਨਿਵਾਸ ਬਣਾ ਲਿਆ।
ਗ੍ਰਾਮ ਹਹੇਰਾ, ਜ਼ਿਲ੍ਹਾ ਲਾਹੌਰ ਵਿੱਚ ਪੈਂਦਾ ਹੈ। ਪ੍ਰਿਥਵੀ ਚੰਦ ਨੇ ਇੱਥੇ ਆਪਣੇ ਪੈਸਿਆਂ ਨਾਲ ਇੱਕ ਸਰੋਵਰ ਤਿਆਰ ਕਰਵਾਉਣਾ ਸ਼ੁਰੂ ਕੀਤਾ। ਉਸ ਦੇ ਕੇਂਦਰ ਵਿੱਚ ਹਰਿਮੰਦਰ ਸਾਹਿਬ ਜੀ ਵਰਗਾ ਭਵਨ ਬਣਾਉਣ ਦੀ ਯੋਜਨਾ ਬਣਾਈ। ਉਸ ਦਾ ਵਿਚਾਰ ਸੀ ਕਿ ਤੀਰਥ ਇਸ਼ਨਾਨ ਤੇ ਭਵਨ ਉਸਾਰੀ ਲਈ ਵਿਅਕਤੀ ਸਧਾਰਨ ਸੰਗਤ ਰੂਪ ਹੋ ਕੇ ਦਾਨ ਕਰਨ ਲਈ ਆਉਂਦੀ ਹੈ। ਉਸਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਤਰ੍ਹਾਂ ਬਾਣੀ ਰਚਣ ਲਈ ਤੁਕਬੰਦੀ ਸ਼ੁਰੂ ਕਰਕੇ ਨਕਲੀ ਬਾਣੀ ਰਚਣੀ ਸ਼ੁਰੂ ਕਰ ਦਿੱਤੀ। ਉਸ ਦਾ ਵਿਚਾਰ ਸੀ ਕਿ ਕਵਿਤਾ ਰਚਨਾਵਾਂ ਅਤੇ ਜਗਿਆਸੂਆਂ ਨੂੰ ਆਕਰਸ਼ਿਤ ਕਰਦੀਆਂ ਹਨ। ਪ੍ਰਿਥਵੀ ਚੰਦ ਆਪ ਪੂਰਵਜ ਗੁਰੂਜਨਾਂ ਦੀ ਤਰ੍ਹਾਂ ਵੇਸ਼ ਸ਼ਿੰਗਾਰ ਧਾਰਨ ਕਰਕੇ ਆਪਣੇ ਸਿੰਘਾਸਨ ਉੱਤੇ ਵਿਰਾਜਮਾਨ ਹੋ ਕੇ ਦਰਬਾਰ ਸਜਾਉਂਦਾ ਸੀ ਤੇ ਭੋਲੇ ਭਾਲੇ ਲੋਕਾਂ ਵਿੱਚ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਦਾ ਵਾਰਿਸ ਦੱਸਦਾ ਹੈ। ਆਪਣੇ ਪੈਸੇ ਨਾਲ ਲੰਗਰ ਆਦਿ ਵੰਡਦਾ, ਪਰ ਸੂਝਵਾਨ ਲੋਕ ਉਸਦੇ ਚੁੰਗਲ ਵਿੱਚ ਕਦੇ ਨਹੀਂ ਆਏ। ਉਸਨੇ ਪੈਸਿਆਂ ਦਾ ਲੋਭ ਦੇ ਕੇ ਕਈ ਮਸੰਦ ਭਰਤੀ ਕਰ ਲਏ, ਜਿਨ੍ਹਾਂ ਨੂੰ ਉਹ ਦੂਰ ਦਰਾਜੇ ਖੇਤਰਾਂ ਵਿੱਚ ਭੇਜਦਾ ਤੇ ਉਹਨਾਂ ਦੇ ਦੁਆਰਾ ਸਿੱਖਾਂ ਵਿੱਚ ਇਹ ਪ੍ਰਚਾਰ ਕਰਵਾਉਂਦਾ ਕਿ ਪ੍ਰਿਥਵੀ ਚੰਦ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਦੇਸ਼ ਅਨੁਸਾਰ ਇੱਕ ਸਤਯੁਗੀ ਤੀਰਥ ਜ਼ਾਹਿਰ ਕਰਕੇ ਉਸ ਦੀ ਉਸਾਰੀ ਕਰਵਾ ਰਹੇ ਹਨ। ਉਸਨੇ ਆਪਣੇ ਸਰੋਵਰ ਦਾ ਨਾਮ ਵੀ ਦੁੱਖ ਨਿਵਾਰਨ ਰੱਖ ਦਿੱਤਾ। ਗੁਰੂ ਦੇ ਇੱਕਮਾਤਰ ਅਭਿਨੈ ਨਾਲ ਪੁਲ ਵੱਲੋਂ ਸਧਾਰਨ ਵਿਅਕਤੀ ਚਲੇ ਗਏ, ਪਰ ਜਦੋਂ ਉਹਨਾਂ ਨੂੰ ਕਿਸੇ ਪਰਾਕਰਮੀ ਪੁਰਖ ਦੇ ਦਰਸ਼ਨ ਨਾ ਹੋਏ ਤਾਂ ਪਖੰਡ ਨੂੰ ਸਮਝਦੇ ਹੋਏ ਫਿਰ ਕਦੇ ਵਾਪਸ ਨਹੀਂ ਆਏ। ਆਉਂਦੇ ਵੀ ਕਿਵੇਂ? ਨਕਲੀ ਗੁਰੂ ਵਿੱਚ ਤਾਂ ਸਦਗੁਣ ਸਨ ਹੈ ਹੀ ਨਹੀਂ। ਉਹ ਤਾਂ ਆਪ ਮਾਇਆ ਦਾ ਭੁੱਖਾ ਤੇ ਈਰਖਾਲੂ ਪ੍ਰਵਿਰਤੀ ਦਾ ਵਿਅਕਤੀ ਸੀ। ਅਧਿਆਤਮਿਕ ਦੁਨੀਆ ਵਿੱਚ ਸਤਿਗੁਰੂ ਉਹੀ ਬਣ ਸਕਦਾ ਹੈ ਜਿਹਨੇ ਮਨ ਉੱਤੇ ਫਤਿਹ ਪ੍ਰਾਪਤ ਕਰਕੇ ਆਪ ਨੂੰ ਉਸ ਈਸ਼ਵਰ ਵਾਹਿਗੁਰੂ ਦੇ ਨਾਲ ਇੱਕ ਮਿੱਕ ਕਰ ਲਿਆ ਹੋਵੇ।
ਪ੍ਰਿਥਵੀ ਚੰਦ ਦੇ ਸਾਰੇ ਯਤਨ ਅਸਫਲ ਰਹਿੰਦੇ। ਜਦੋਂ ਨਕਲੀ ਗੁਰਗੱਦੀ ਬੁਰੀ ਤਰ੍ਹਾਂ ਠੱਪ ਹੋ ਗਈ, ਲੋਕ ਪਖੰਡ ਸਮਝਣ ਲੱਗੇ ਤਾਂ ਪ੍ਰਿਥਵੀ ਚੰਦ ਬੁਖਲਾ ਉੱਠਿਆ। ਉਸ ਨੂੰ ਕੁਝ ਨਹੀਂ ਸੁੱਝਿਆ ਕਿ ਉਹ ਕੀ ਕਰੇ। ਉਸ ਨੇ ਫਿਰ ਆਪਣੇ ਅਸਫਲ ਹੋਣ ਦਾ ਕ੍ਰੋਧ ਸ੍ਰੀ ਗੁਰੂ ਅਰਜਨ ਦੇਵ ਜੀ ਉੱਤੇ ਕੱਢਣ ਲਈ ਉਹਨਾਂ ਦੇ ਪੁੱਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉੱਤੇ ਇੱਕ ਹੋਰ ਘਾਤਕ ਹਮਲਾ ਕਰਨ ਦੀ ਯੋਜਨਾ ਬਣਾਈ। ਬਾਲਕ ਹੁਣ ਚੱਲਣ ਲਾਇਕ ਹੋ ਗਿਆ ਸੀ। ਇਸ ਵਾਰ ਉਸ ਨੇ ਇੱਕ ਸਪੇਰੇ ਦੇ ਨਾਲ ਸਾਂਠ-ਗਾਂਠ ਕੀਤੀ ਤੇ ਉਸ ਨੂੰ ਕੁਝ ਸੋਨੇ ਦੀਆਂ ਮੁਦਰਾਵਾਂ ਦੇ ਕੇ ਵਡਾਲੀ ਪਿੰਡ ਭੇਜਿਆ। ਸਪੇਰੇ ਨੂੰ ਲਕਸ਼ ਦੱਸ ਦਿੱਤਾ ਕਿ ਬਾਲਕ ਹਰਗੋਬਿੰਦ ਨੂੰ ਇਕੱਲਾ ਵੇਖ ਕੇ ਉਹਨੂੰ ਨਾਗ ਨਾਲ ਡਸਵਾਉਣਾ ਹੈ। ਕਾਰਜ ਪੂਰਾ ਹੋਣ ਉੱਤੇ ਬਾਕੀ ਦੀ ਸੋਨੇ ਦੀ ਮੁਦਰਾਵਾਂ ਦਿੱਤੀਆਂ ਜਾਣਗੀਆਂ। ਸਪੇਰੇ ਨੇ ਯੋਜਨਾ ਅਨੁਸਾਰ ਕੰਮ ਕੀਤਾ, ਪਰ ਬਾਲਕ ਹਰਗੋਬਿੰਦ ਸਾਹਿਬ ਜੀ ਨੇ ਉਸ ਨਾਗ ਨੂੰ ਸਿਰ ਤੋਂ ਫੜ ਲਿਆ। ਉਸ ਨੂੰ ਫੜਦੇ ਹੀ ਫਰਸ਼ ਉੱਤੇ ਰਗੜ ਦਿੱਤਾ। ਵੇਖਦੇ ਹੀ ਵੇਖਦੇ ਨਾਗ ਉੱਥੇ ਹੀ ਢੇਰ ਹੋ ਗਿਆ। ਜਦੋਂ ਮਾਤਾ ਗੰਗਾ ਜੀ ਤੇ ਦਾਸੀਆਂ ਨੇ ਵੇਖ ਲਿਆ ਕਿ ਬਾਲਕ ਨਾਗ ਬਾਲਕ ਹਰਗੋਬਿੰਦ ਦੇ ਹੱਥਾਂ ਵਿੱਚ ਤੜਫ ਰਿਹਾ ਹੈ, ਤਾਂ ਉਸੇ ਪਲ ਰੌਲਾ ਮੱਚ ਗਿਆ। ਸੇਵਕ ਤੁਰੰਤ ਭੱਜੇ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਉੱਤੇ ਖੋਜਬੀਨ ਕਰਕੇ ਜਲਦੀ ਹੀ ਸਪੇਰੇ ਨੂੰ ਫੜ ਲਿਆ। ਸਪੇਰੇ ਦੀ ਮਾਰ ਕੁਟਾਈ ਹੋਣ ਦੇ ਬਾਅਦ ਉਸਨੇ ਸਾਰਾ ਭੇਦ ਉਗਲ ਦਿੱਤਾ। ਜਦੋਂ ਗੁਰੂ ਜੀ ਨੂੰ ਇਸ ਘਟਨਾ ਦਾ ਪਤਾ ਲੱਗਿਆ ਤਾਂ ਉਹ ਸ਼ਾਂਤ ਚਿੱਤ ਰਹੇ। ਬਸ ਉਹਨਾਂ ਨੇ ਇਹੀ ਕਿਹਾ ਕਿ ਜਦੋਂ ਆਪਣੇ ਹੀ ਨੀਚਤਾ ਦੇ ਉਤਰ ਆਉਣ ਤਾਂ ਇਸ ਸਪੇਰੇ ਦਾ ਕੀ ਦੋਸ਼ ਹੈ। ਉਦਾਰ ਚਿੱਤ ਗੁਰੂ ਜੀ ਨੇ ਸਪੇਰੇ ਨੂੰ ਮਾਫ਼ ਕਰ ਦਿੱਤਾ। ਇਸ ਘਟਨਾ ਨਾਲ ਮਾਤਾ ਗੰਗਾ ਜੀ ਤੇ ਦਾਸੀਆਂ ਚਿੰਤਤ ਰਹਿਣ ਲੱਗੀਆਂ। ਪ੍ਰਿਥਵੀ ਚੰਦ ਦੀ ਲੋਕ ਨਿੰਦਿਆ ਵੱਧਦੀ ਹੀ ਚਲੀ ਗਈ, ਜਿਸ ਦੇ ਨਾਲ ਉਸ ਦੇ ਗੁਰੂ ਦੰਭ ਨੂੰ ਭਾਰੀ ਝਟਕਾ ਲੱਗਿਆ। ਸੰਨ 1557 ਈਸਵੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਵਡਾਲੀ ਪਿੰਡ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਪਰਿਵਾਰ ਸਮੇਤ ਵਾਪਸ ਪਰਤ ਆਏ।